ਹੈਗੇ ਈਸਾਈ ਪ੍ਰਚਾਰ ਕਰਨ ਨੂੰ, ਪ੍ਰਚਾਰ ਕਾਹਦਾ ਕਰਨ ਨੂੰ ਦੱਸੋ? ਕਦੇ ਲੰਗਰ ਦੇਖੋ ਉਹਨਾਂ ਦਾ ਕਿੱਥੇ ਲੱਗਿਆ ਹੁੰਦਾ? ਕਿਤੇ ਦੇਖਿਆ ਉਹਨਾਂ ਦਾ ਲੰਗਰ ਦਾ? ਕਿਤੇ ਉਹ ਜਾ ਕੇ ਛਬੀਲ ਲਾਉਂਦੇ ਹੋਣ? ਅਸੀਂ ਹਜੇ ਤੱਕ ਇਹ ਨਹੀਂ ਦੱਸ ਸਕੇ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਕਿੰਨੇ ਮਹਾਨ ਨੇ, ਇਹਨਾਂ 'ਚ ਕਿੰਨੇ ਗੁਰੂਆਂ ਦੀ ਬਾਣੀ ਆ, ਕਿੰਨੇ ਭਗਤਾਂ ਦੀ ਬਾਣੀ ਆ, ਵਿੱਚ ਹਿੰਦੂ ਕੌਮ ਵੀ ਵਿੱਚ ਆ, ਮੁਸਲਮਾਨ ਕੌਮ ਵੀ ਵਿੱਚ ਆ। ਸ਼੍ਰੋਮਣੀ ਕਮੇਟੀ ਦੀ ਹੁਣ ਤੁਸੀਂ ਉਹਨਾਂ ਨੇ ਆਰਡਰ ਕਰਤਾ ਵੀ ਸਾਰੇ ਸਿਰਾਂ ਤੇ ਚੁੰਨੀਆਂ ਲਓ, ਕਾਲੀਆਂ ਲਓ, ਤੁਸੀਂ ਦਸਤਾਰਾਂ ਸਜਾਓ। ਇੱਕ ਦਿਨ ਸਜਾਉਣ ਨਾਲ ਕੀ ਬਣ ਜੂ? ਮੈਨੂੰ ਐ ਦੱਸੋ ਵੀ ਇੱਕ, ਚਲੋ ਮੈਂ ਕਹਿੰਦਾ ਵੀ ਜੇ ਸਾਰੇ ਸਜਾ ਲੈਣ।
ਮੈਂ ਇਸ ਵੀਡੀਓ ਦੇ ਮਾਧਿਅਮ ਜ- ਰਾਹੀਂ ਮਹੱਲੇ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਾਂਗਾ ਕਿ ਵੀਰ ਜੀ ਨੇ ਇੱਕ ਥੋੜਾ ਜਿਹਾ ਗਿਲਾ ਵੀ ਜ਼ਾਹਿਰ ਕੀਤਾ ਫੇਸਬੁੱਕ ਦੇ ਉੱਤੇ। ਮੈਂ ਅੱਜ ਸਵੇਰੇ ਦੇਖ ਰਿਹਾ ਸੀ ਇਹਨਾਂ ਦੀ ਪੋਸਟ। ਇਹ ਵੀਡੀਓ ਸਾਰਿਆਂ ਨੂੰ ਬੇਨਤੀ ਹੈ ਵੀ ਪਹੁੰਚਾ ਦਿਓ ਸਾਰਿਆਂ ਦੇ ਘਰਾਂ ਤੱਕ, ਵੀ ਸੁਣ ਲੈਣ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel ਦੇਖ ਰਹੇ ਸੰਗਤਾਂ ਦਾ ਸਵਾਗਤ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾੜੈ ਖੇਤ। ਸਾਰੇ ਭਲੀ ਭਲੀ ਪ੍ਰਕਾਰ ਜਾਣਦੇ ਨੇ ਕਿ ਜੂਨ ਚੁਰਾਸੀ ਦਾ ਜੋ ਘੱਲੂਘਾਰਾ ਹੈ, ਕਿਤਨਾ ਕੁ ਭਿਆਨਕ ਸੀ। ਸੋ ਉਸ ਘੱਲੂਘਾਰੇ ਨੂੰ, ਘੱਲੂਘਾਰੇ ਦੀ ਯਾਦ ਤਾਜ਼ਾ ਕਰਦੇ ਹਾਂ ਗੁਰਦੁਆਰਾ ਆਨੰਦ ਨਗਰ ਬੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸਿੰਘ ਸਭਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਅਤੇ ਭਾਈ ਬਿਕਰਮਜੀਤ ਸਿੰਘ ਜੀ ਉਹਨਾਂ ਦੀ ਟੀਮ ਵੱਲੋਂ ਇੱਕ ਮਹਾਨ ਉਪਰਾਲਾ ਕੀਤਾ ਗਿਆ। ਚਾਰ, ਪੰਜ, ਛੇ ਜੂਨ ਦਾ ਇਸ ਗੁਰਦੁਆਰਾ ਸਾਹਿਬ ਵਿਖੇ ਕੈਂਪ ਲਗਾਇਆ ਗਿਆ। ਉਹਦੇ ਵਿੱਚ ਬੱਚਿਆਂ ਨੂੰ ਬਹੁਤ ਵਧੀਆ ਇਤਿਹਾਸ ਦੀ ਜਾਣਕਾਰੀ ਤੇ ਹੋਰ ਕੁਝ ਵੀ ਐਕਟੀਵਿਟੀਜ਼ ਕਰਵਾਈਆਂ ਗਈਆਂ। ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਸ ਕੈਂਪ ਦੌਰਾਨ ਬੱਚਿਆਂ ਨੂੰ ਕੀ ਸਿਖਾਇਆ ਗਿਆ, ਬੱਚਿਆਂ ਨੇ ਕੀ ਸਿੱਖਿਆ ਤੇ ਕਿੰਨੀ ਕੁ ਲੋੜ ਹੈ ਅੱਜ ਦੇ ਜ਼ਮਾਨੇ ਦੇ ਵਿੱਚ ਉਸ ਚੀਜ਼ ਦੀ। ਹਰ ਇੱਕ ਗੁਰੂ ਘਰ ਨੂੰ ਐਸੇ ਕੈਂਪ ਲਗਾਉਣੇ ਚਾਹੀਦੇ ਨੇ। ਹਰ ਇੱਕ ਗੁਰੂ ਘਰ ਨੂੰ ਬੱਚਿਆਂ ਪ੍ਰਤੀ ਅੱਜ ਦੇ ਦਿਨ ਦੇ ਜੋ ਇਤਿਹਾਸ ਬਾਰੇ ਜਾਣਕਾਰੀ ਦੇਣੀ ਬਣਦੀ ਹੈ, ਬਹੁਤ ਜ਼ਰੂਰੀ ਹੈ। ਜੋ ਅੱਜ ਦਾ ਜੋ ਘੱਲੂਘਾਰਾ ਹੈ, ਇੱਕ ਇੱਕ ਸਿੱਖ ਦੇ ਘਰ ਦੇ ਵਿੱਚ ਇੱਕ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਕਿ ਅੱਜ ਦੇ ਦਿਨ ਕੀ ਹੋਇਆ ਸੀ, ਕਿਵੇਂ ਅਕਾਲ ਤਖਤ ਸਾਹਿਬ ਉੱਤੇ ਹਿੰਦੁਸਤਾਨ ਦੀ ਹਕੂਮਤ ਨੇ ਹਮਲੇ ਕਰਵਾਏ ਤੇ ਸਾਡੇ ਇੱਕੀਵੀਂ ਸਦੀ ਦੇ ਮਹਾਨ ਯੋਧੇ ਗਿਆਨੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਖਾਲਸਾ ਜੀ ਨੂੰ ਉੱਥੇ ਸ਼ਹੀਦ ਕੀਤਾ ਗਿਆ ਤੇ ਉਹਨਾਂ ਨੇ ਆਪਣੇ ਆਨ ਬਾਨ ਜਾਨ ਦੇ ਨਾਲ ਸਿੱਖ ਧਰਮ ਦੀ ਔਰ ਆਪਣੀ ਸਿੱਖੀ ਦੀ ਕੇਸਾਂ ਸਵਾਸਾਂ ਸਵਾਸਾਂ ਦੇ ਨਾਲ ਉੱਥੇ ਨਿਭਾ ਕੇ ਸ਼ਹੀਦੀ ਦਿੱਤੀ ਤੇ ਆਪਣੀ ਅਣਖ ਦੀ ਇੱਕ ਮਿਸਾਲ ਕਾਇਮ ਕੀਤੀ। ਸੋ ਆਓ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਜੀ ਨਾਲ, ਪੁੱਛਦੇ ਹਾਂ ਕਿ ਅੱਜ ਦੇ ਦੌਰਾਨ ਦੇ ਜੋ ਕੈਂਪ ਲੱਗੇ ਨੇ ਬੱਚਿਆਂ ਦੇ, ਤੁਸੀਂ ਦੇਖ ਰਹੇ ਹੋ ਕਿ ਬੱਚੇ ਕਿੰਨੇ ਕਿੰਨੇ ਸੋਹਣੇ ਬਾਣਿਆਂ ਦੇ ਵਿੱਚ ਤਿਆਰ ਨੇ, ਤਾਂ ਉਹਨਾਂ ਬਾਣਿਆਂ ਦੇ ਵਿੱਚ ਜੋ ਭਾਈ ਸਾਹਿਬ ਨੇ ਉਪਰਾਲੇ ਕੀਤੇ ਨੇ, ਇਹਨਾਂ ਨੂੰ ਤਿਆਰ ਕਰਵਾਇਆ, ਉਹਦੇ ਵਿੱਚ ਕੀ ਕੀ ਸਿਖਾਇਆ ਗਿਆ, ਸੋ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਭਾਈ ਸਾਹਿਬ ਜੀ, ਜੋ ਤੁਸੀਂ ਕੈਂਪ ਲਗਾਇਆ ਅੱਜ ਦੇ ਦੌਰਾਨ ਜੂਨ ਚੁਰਾਸੀ ਦੇ ਸੰਬੰਧ, ਘੱਲੂਘਾਰੇ ਦੇ ਸੰਬੰਧ ਵਿੱਚ ਕੀ ਕੀ ਸਿਖਾਇਆ ਗਿਆ ਉਸ ਘੱਲੂਘਾਰੇ ਦੇ ਵਿੱਚ, ਇਸ ਸੌਰੀ ਕੈਂਪ ਦੌਰਾਨ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਕਹੂੰ- ਫਤਿਹ ਬੁਲਾਉਣਾ ਕਹੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕੈਂਪ ਨੂੰ ਜ਼ਰੂਰਤ ਤਾਂ ਸੀਗੀ ਤੋਂ ਜੋ ਅਸੀਂ ਬਹੁਤ ਮਤਲਬ ਗੁਰਪੁਰਬ ਤਾਂ ਮਨਾਉਂਦੇ ਹਾਂ, ਪਰ ਸਾਡੇ ਜਿਹੜਾ ਘੱਲੂਘਾਰੇ ਸਾਕੇ ਨੇ, ਇਹ ਅਸੀਂ ਕਿਸੇ ਡਰ ਕਾਰਨ, ਪਤਾ ਨਹੀਂ ਕੀ ਡਰ ਆ ਸਾਨੂੰ, ਗੁਰੂ ਘਰਾਂ ਵਿੱਚ ਇਹ ਸਾਕੇ ਮਨਾਏ ਨਹੀਂ ਜਾਂਦੇ। ਤੇ ਸਾਡਾ ਉਪਰਾਲਾ ਸੀ ਇੱਕ ਵੀ ਇਹ ਬੱਚਿਆਂ ਨੂੰ ਇਹਦੇ ਬਾਰੇ ਦੱਸਿਆ ਜਾਵੇ, ਇਤਿਹਾਸ ਬਾਰੇ ਦੱਸਿਆ ਜਾਵੇ। ਤਾਂ ਸਾਰੇ ਸਾਡੇ ਮੇਰੇ ਜਿੰਨੇ ਵੀ ਸਾਰੇ ਮੇਰੇ ਸਟੂਡੈਂਟ ਸੀ, ਉਹ ਸਾਰੇ ਅਸੀਂ ਬੁਲਾਏ ਤੇ ਬਾਹਰੋਂ ਵੀ ਬੱਚੇ ਆਏ, ਉਹਨਾਂ ਨੂੰ ਦਸਤਾਰ ਸਿਖਾਈ ਇਸ ਸਮੇਂ ਤੇ ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਕਰਾਈ ਤੇ ਇਤਿਹਾਸ ਬਾਰੇ।
ਕਿੰਨੇ ਕੁ ਬੱਚੇ ਸੀ ਟੋਟਲ ਕੈਂਪ ਦੇ ਵਿੱਚ?
ਤਕਰੀਬਨ ਚਾਲੀ ਪੰਜਾਹ ਕੁ ਬੱਚੇ ਹੋ ਜਾਂਦੇ ਸੀਗੇ ਰੋਜ਼।
ਕੀ ਕੀ ਸਿਖਲਾਈ ਦਿੱਤੀ ਉਸ
ਉਹਦੇ ਵਿੱਚ ਅਸੀਂ ਦਸਤਾਰ ਸਿਖਲਾਈ ਸੀਗੀ ਤੇ ਗੁਰਬਾਣੀ ਸੰਥਿਆ। ਇਹ ਮੇਰੇ ਨਾਲ ਹੁਣ ਟ੍ਰੇਨਡ ਨੇ ਬੱਚੇ ਸਾਰੇ ਤੇ ਨਾਲ ਕੀਰਤਨ ਵੀ ਕਰਦੇ ਨੇ ਕਿ ਤੰਤੀ ਸਾਜ਼ਾਂ ਤੇ। ਉਹਦੇ ਵਿੱਚ ਦਸਤਾਰ ਸਿਖਾਈ ਉਹਨਾਂ ਨੂੰ, ਨਾਲੇ ਗੱਤਕਾ, ਗੱਤਕੇ ਦੀ ਟ੍ਰੇਨਿੰਗ ਵੀ ਜ਼ਰੂਰੀ, ਕਿਉਂਕਿ ਅਸੀਂ ਆਪਣਾ ਜਿੱਥੇ ਬਾਣੀ ਤਾਂ ਨਾਲ ਸਾਰੇ ਮਤਲਬ ਪੜ੍ਹੀ ਜਾ ਰਹੀ ਆ, ਉੱਥੇ ਬਾਣਿਆਂ ਵੀ ਕਿਤੇ ਸਾਡਾ ਵਿਸਰ ਗਿਆ ਤੇ ਜਿਹੜੇ ਸਾਡੇ ਸ਼ਸਤਰ ਸੀ ਉਹ ਵੀ ਵਿਸਰ ਗਏ। ਤੇ ਮੇਰੇ ਨਾਲ ਹੁਣ ਮੇਰੇ ਸਟੂਡੈਂਟ ਖੜੇ ਨੇ, ਇਹਨਾਂ ਨੂੰ ਤੁਸੀਂ ਪੁੱਛ ਲਓ ਵੀ ਤੁਸੀਂ ਤੇ ਵੀ ਚੁਰਾਸੀ ਬਾਰੇ ਦੱਸਣਗੇ ਵੀ ਸਾਨੂੰ ਚੁਰਾਸੀ ਬਾਰੇ ਹੋਇਆ ਕੀ ਸੀ।
ਬਿਲਕੁਲ, ਜ਼ਰੂਰ। ਤੁਸੀਂ ਅਹ, ਕੀ ਮਤਲਬ ਕਿ ਤੁਹਾਡੀ ਭਾਵਨਾ ਹੈ ਵੀ ਇਹ ਜਿਹੜੇ ਇਸ ਤਰ੍ਹਾਂ ਦੇ ਕੈਂਪ ਨੇ ਕਿੰਨੇ ਕੁ ਲੱਗਣੇ ਚਾਹੀਦੇ ਨੇ, ਕਿੰਨੇ ਕੁ ਜ਼ਰੂਰੀ ਨੇ?
ਮੈਂ ਤਾਂ ਚਾਹੁੰਦਾ ਵੀ ਇਹ ਸਾਡਾ ਹਰ ਸ- ਮਤਲਬ ਇਹ ਨਹੀਂ ਹੋਣਾ ਚਾਹੀਦਾ ਸਾਨੂੰ ਸਾਲ 'ਚ ਹੀ ਲਾਉਣੇ ਚਾਹੀਦੇ ਨੇ, ਹਰ ਮਤਲਬ ਗੁਰ- ਗੁਰੂ ਘਰ ਵਿੱਚ ਮਤਲਬ ਇਹ ਜਿਹੜੀ ਟ੍ਰੇਨਿੰਗ ਆ ਉਹ ਲਾਜ਼ਮੀ ਚਾਹੀਦੀ ਆ। ਚੁੱਕਿਆ ਸਾਡੇ ਬੜੇ ਬੱਚੇ ਨੇ ਕਿ ਉਹ ਨਸ਼ਿਆਂ ਵੱਲ ਨੂੰ ਜਾ ਰਹੇ ਨੇ ਕਿ ਹੁਣ ਤਾਂ ਆਪ ਹੀ ਪਤਾ ਵੀ ਹੁਣ ਕਿੱਥੇ ਥੋੜੇ ਇੱਕ ਦੋ ਤਿੰਨ ਘਰ ਛੱਡ ਕੇ ਇੱਕ ਚਿੱਟੇ ਵਾਲਾ ਸਿੰਘ ਮਿਲੀ ਜਾਂਦਾ ਕੋਈ ਨਾ ਕੋਈ, ਹੈਨਾ, ਆਪਣੇ ਸਾਡੇ ਆਪਦੇ ਉਹ ਨੇ ਗੁਰਸਿੱਖ ਵੀਰ ਨੇ, ਤੇ ਅਸੀਂ ਉਹਨਾਂ ਨੂੰ ਅਸੀਂ ਹੁਣ ਕਿਵੇਂ ਪ੍ਰੇਰਿਤ ਕਰਾਂਗੇ? ਮੈਂ ਚਾਹੁੰਦਾ ਕਿ ਜੇ ਗੁਰੂ ਘਰਾਂ ਵਿੱਚ ਅਸੀਂ, ਪਹਿਲੀ ਗੱਲ ਤਾਂ ਗੁਰੂ ਘਰ 'ਚ ਬੱਚੇ ਆਉਣੇ ਨਹੀਂ ਦਿੱਤੇ ਜਾਂਦੇ, ਆਉਂਦੇ ਉਹਨਾਂ ਨੂੰ ਭਜਾ ਦਿੱਤਾ ਜਾਂਦਾ। ਇਸ ਗੁਰੂ ਘਰ 'ਚ ਉਪਰਾਲਾ ਕੀਤਾ, ਇਹ ਗੁਰੂ ਘਰਾਂ ਵਿੱਚ ਹਰ ਗੁਰੂ ਘਰ ਵਿੱਚ ਹਰ ਮਹੀਨੇ ਜਾਂ ਹਰ ਹਫ਼ਤੇ ਕਲਾਸ ਲੱਗਣੀ ਚਾਹੀਦੀ ਹੈ ਤਾਂ ਜੋ ਇਤਿਹਾਸ ਪੜ੍ਹਨ ਤੇ ਬਾਣੀ ਨਾਲ ਜੁੜ ਸਕਣ।
ਬਿਲਕੁਲ ਜੀ। ਭਾਈ ਸਾਹਿਬ ਜੀ, ਜਿਵੇਂ ਕਿ ਗੁਰੂ ਨਾਨਕ ਪਾਤਸ਼ਾਹ ਨੇ ਲੰਗਰ ਦੀ ਪ੍ਰਥਾ ਚਲਾਈ ਸੀ, ਲੰਗਰ ਚਲੋ ਸਾਡੀ ਇੱਕ ਸਿੱਖ ਕੌਮ ਦੀ ਇੱਕ ਮਹਾਨਤਾ ਹੈ ਕਿ ਹਰ ਗੁਰੂ ਘਰ 'ਚ ਲੰਗਰ ਮਿਲਦਾ, ਭੁੱਖਿਆਂ ਨੂੰ ਭੋਜਨ ਮਿਲਦਾ ਹੈ। ਤੇ ਕਿਤੇ ਸ- ਕਿਤੇ ਨਾ ਕਿਤੇ ਸਾਨੂੰ ਇਹ ਨਹੀਂ ਲੱਗਦਾ ਕਿ ਇਤਿਹਾਸ ਦਾ ਵੀ ਲੰਗਰ ਲੱਗਣਾ ਚਾਹੀਦਾ?
ਤੇ ਦੇਖੋ, ਇਹ ਇਤਿਹਾਸ ਦਾ ਲੰਗਰ ਨਾ ਸਾਨੂੰ, ਮੈਨੂੰ ਹੁਣ ਬੜਾ ਨਮੋਸ਼ੀ ਨਾਲ ਕਹਿਣਾ ਪੈ ਰਿਹਾ, ਕਿਉਂਕਿ ਪ੍ਰਚਾਰ ਜਿਹੜੇ ਨੇਗੇ ਉਹ ਹੁਣ ਮਿਸ਼ਨਰੀ ਤੇ ਅਸੀਂ ਰੋਲਾ ਪਾਈ ਜਾਂਦੇ ਗੇ, ਈਸਾਈ ਪ੍ਰਚਾਰ ਕਰ ਰਹੇ ਨੇ। ਉਹ ਪ੍ਰਚਾਰ ਕਾਹਦਾ ਕਰ ਰਹੇ ਨੇ ਦੱਸੋ? ਕਦੇ ਲੰਗਰ ਦੇਖੋ ਉਹਨਾਂ ਦਾ ਕਿੱਥੇ ਲੱਗਿਆ ਹੁੰਦਾ, ਕਿਤੇ ਦੇਖਿਆ ਉਹਨਾਂ ਦਾ ਲੰਗਰ ਦਾ? ਕਿਤੇ ਉਹ ਜਾ ਕੇ ਛਬੀਲ ਲਾਉਂਦੇ ਹੋਣ? ਸਾਡੇ ਛਬੀਲਾਂ ਲੱਗਦੀਆਂ ਨੇ ਤੇ ਸਾਡੇ ਛਬੀਲਾਂ ਲੱਗਣ ਤੇ ਸਾਡੇ ਜਿਹੜੇ ਹੈਗੇ ਉਹ ਉਹਨਾਂ 'ਚ ਜਾ ਕੇ ਮਤਲਬ ਸ਼ਾਮਿਲ ਹੋਈ ਜਾ ਰਹੇ ਨੇਗੇ। ਕਿਉਂ ਹੋ ਰਹੇ ਨੇਗੇ? ਕਿਉਂਕਿ ਉਹਨਾਂ ਕੋਲ ਦਿਮਾਗ ਆ, ਦਿਮਾਗ ਨਾਲ ਕੰਮ ਕਰ ਰਹੇ ਨੇ, ਸਿਰਫ ਉਹ ਪ੍ਰਚਾਰ ਕਰ ਰਹੇ ਨੇ, ਗੁਰਬ- ਮਤਲਬ ਆਪਣੀ ਪੜ੍ਹਾਈ ਦਾ ਹੀ ਪ੍ਰਚਾਰ ਕਰ ਰਹੇ ਨੇ, ਹੋਰ ਕੁਝ ਨਹੀਂ। ਅਸੀਂ ਹਜੇ ਤੱਕ ਇਹ ਨਹੀਂ ਦੱਸ ਸਕੇ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਕਿੰਨੇ ਮਹਾਨ ਨੇ, ਇਹਨਾਂ 'ਚ ਕਿੰਨੇ ਗੁਰੂਆਂ ਦੀ ਬਾਣੀ ਆ, ਕਿੰਨੇ ਭਗਤਾਂ ਦੀ ਬਾਣੀ ਆ, ਵਿੱਚ ਹਿੰਦੂ ਕੌਮ ਵੀ ਵਿੱਚ ਆ, ਮੁਸਲਮਾਨ ਕੌਮ ਵੀ ਵਿੱਚ ਆ। ਅਸੀਂ ਹਜੇ ਤੱਕ ਇਹ ਨਹੀਂ ਦੱਸ ਸਕੇ।
ਸਾਂਝੀਵਾਲਤਾ ਦਾ ਅਸੀਂ ਸੰਦੇਸ਼ ਹੀ ਨਹੀਂ ਦੇ ਸਕੇ ਤੇ ਆਪਣੇ ਬੱਚਿਆਂ ਨੂੰ ਅਸੀਂ ਇਤਿਹਾਸ ਨਾਲ ਹੀ ਨਹੀਂ ਜੋੜ ਸਕੇ। ਸਾਨੂੰ ਤਾਂ ਹੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ।
ਜਿਹੜਾ ਪ੍ਰਚਾਰ ਹੈ, ਪ੍ਰਚਾਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸੰਸਥਾਵਾਂ ਦੀ ਹੈ, ਸ਼੍ਰੋਮਣੀ ਕਮੇਟੀ ਦੀ ਹੈ ਕਿ ਟਕਸਾਲ ਦੀ ਹੈ ਕਿ ਇਕੱਲੇ ਇਕੱਲੇ ਸਿੱਖ ਦੀ ਹੈ? ਤੁਹਾਡੇ ਕੀ ਇਸ ਦੇ ਵਿੱਚ ਰਾਏ ਹੈ?
ਸ਼੍ਰੋਮਣੀ ਕਮੇਟੀ ਦੀ ਹੁਣ ਤੁਸੀਂ ਉਹਨਾਂ ਨੇ ਆਰਡਰ ਕਰਤਾ ਵੀ ਸਾਰੇ ਸਿਰਾਂ ਤੇ ਚੁੰਨੀਆਂ ਲਓ, ਕਾਲੀਆਂ ਲਓ, ਤੁਸੀਂ ਦਸਤਾਰਾਂ ਸਜਾਓ। ਇੱਕ ਦਿਨ ਸਜਾਉਣ ਨਾਲ ਕੀ ਬਣ ਜੂ? ਮੈਨੂੰ ਐ ਦੱਸੋ ਵੀ ਇੱਕ, ਚਲੋ ਮੈਂ ਕਹਿੰਦਾ ਵੀ ਜੇ ਸਾਰੇ ਸਜਾ ਲੈਣ ਦਸਤਾਰਾਂ,
ਉਹ ਠੀਕ ਹੈ, ਮੈਂ ਪ੍ਰਚਾਰ ਦੀ ਗੱਲ ਕਰਦਾ ਵੀ ਪ੍ਰਚਾਰ ਦੀ ਇਕੱਲੇ ਇਕੱਲੇ ਗੁਰਸਿੱਖ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਹੀਂ?
ਪ੍ਰਚਾਰ ਉਹੀ ਗੱਲ ਕਰਦਾ ਮੈਂ। ਨਹੀਂ ਨਹੀਂ, ਉਸੇ ਗੱਲ ਤੇ ਆ ਰਿਹਾ ਸੀ ਮੈਂ। ਗੱਲ ਤਾਂ ਇਹ ਹੈ ਵੀ ਅਸੀਂ ਇਹਦੇ ਨਾਲੋਂ ਚੰਗਾ ਸੀ ਪ੍ਰਚਾਰ ਕਰੀਏ ਚਾਹੀਦਾ ਸੀ। ਇਹ ਘੱਲੂਘਾਰੇ ਬਾਰੇ ਜਾ ਕੇ ਉੱਥੇ ਪ੍ਰਚਾਰਕਾਂ ਨੂੰ ਭੇਜਦੇ, ਹਰ ਗੁਰੂ ਘਰ ਵਿੱਚ ਪ੍ਰਚਾਰਕ ਜਾਂਦਾ ਤੇ ਆਪਣੇ ਪ੍ਰਚਾਰਕਾਂ ਨੂੰ ਦੱਸਦੇ ਉਹ ਵੀ ਸਾਡੇ ਨਾਲ ਆਹ ਕੁਝ ਵਾਪਰਿਆ, ਸਾਡੇ ਨਾਲ ਹਿੰਦੁਸਤਾਨੀ ਜਿਹੜੀ ਸਰਕਾਰ ਆ ਉਹਨੇ ਸਾਡੇ ਨਾਲ ਆਹ ਧੱਕਾ ਕੀਤਾ। ਅਸੀਂ ਆਪਣੇ ਬੱਚਿਆਂ ਨੂੰ ਜਾਣੂ ਕਰਾਉਂਦੇ, ਅਸੀਂ ਆਪਣੀ ਸੰਗਤ ਨੂੰ ਜਾਣੂ ਕਰਾਉਂਦੇ। ਇੱਥੇ ਤਾਂ ਅਸੀਂ ਜਲ ਛਕਿਆ, ਚਲੋ ਘਰ ਨੂੰ ਚਲੇ ਗਏ, ਇਤਿਹਾਸ ਕਿਸੇ ਨੂੰ ਨਹੀਂ ਪਤਾ। ਜੇ ਅਸੀਂ ਪੁੱਛ ਲੈਂਦੇ ਹਾਂ ਵੀ ਕੌਣ ਸੀਗੇ, ਉਹ ਕਹਿੰਦੇ ਸੀ ਉਹ ਤਾਂ ਭਿੰਡਰਾਂ ਵਾਲੇ ਅੱਤਵਾਦੀ ਸੀ। ਹਜੇ ਤੱਕ ਅਸੀਂ ਅੱਤਵਾਦੀ ਕਹੀ ਜਾਂਦੇ ਨੇ, ਜਿਹੜੇ ਸਾਡੇ ਲਈ ਲੜਦੇ ਨੇ ਅਸੀਂ ਉਹਨਾਂ ਨੂੰ ਅੱਤਵਾਦੀ ਬਣਾਤਾ।
ਵੈਸੇ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੀ ਸਾਡੀਆਂ ਕਮੇਟੀਆਂ ਨੇ, ਲੋਕਲ ਕਮੇਟੀਆਂ ਨੇ ਜਾਂ ਜਿਹੜੇ ਸਾਡੇ ਕਮੇਟੀ ਮੈਂਬਰਸ ਨੇ, ਕਿਤੇ ਨਾ ਕਿਤੇ ਉਹ ਵੀ ਡਰਦੇ ਨੇ ਵੀ ਕਿ ਖੁੱਲ੍ਹ ਕੇ ਅਸੀਂ ਪ੍ਰਚਾਰ ਕਰੀਏ ਤੇ ਸਾਨੂੰ ਕਿਤੇ ਨਾ ਕਿਤੇ ਵੀ ਸਰਕਾਰ ਵੱਲੋਂ ਕੋਈ ਇੱਦਾਂ ਦੇ ਕੋਈ ਨੋਟਿਸ ਨਾ ਕੋਈ ਆ ਜਾਏ?
ਦੇਖੋ, ਜਿਹੜੇ ਕੋਈ ਹੋਰ ਕਮੇਟੀਆਂ ਹੋਣਗੀਆਂ ਡਰਦੀਆਂ ਹੋਣਗੀਆਂ, ਪਰ ਆਹ ਦੇਖੋ ਸਾਡੀ ਹੁਣ ਕਮੇਟੀ ਨੇ ਉਦਮ ਕੀਤਾ ਹੀ ਆ। ਉਹ ਪਿੱਛੇ ਸੈਕਟਰੀ ਸਾਹਿਬ ਖੜੇ ਨੇ, ਪ੍ਰਧਾਨ ਸਾਹਿਬ ਖੜੇ ਨੇ, ਸ਼ਰੇਆਮ ਅਸੀਂ ਪ੍ਰਚਾਰ ਕਰ ਰਹੇ ਹਾਂ। ਕੋਈ ਗੱਲ ਨਹੀਂ, ਮਹਾਰਾਜ ਕਹਿੰਦੇ ਸਿਰ ਦੀਜੇ ਕਾਣ ਨਾ ਕੀਜੇ, ਹਨਾ? ਜੇ ਸਿਰ ਮਤਲਬ ਬਾਣੀ ਨਾਲ ਜੁੜੇ ਹੀ ਹੋ ਫਿਰ ਸਿਰ ਦੇਣ ਤੋਂ ਡਰਨਾ। ਆ ਸਾਰੇ ਜਿੰਨੇ ਹੁਣ ਖੜੇ ਨੇ, ਮੈਂ ਇਹਨਾਂ ਨੂੰ ਪੁੱਛ ਕੇ ਦੇਖ ਲਓ, ਕੋਈ ਵੀ ਜੇ ਸਿੰਘ ਆਪਣੇ ਤੋਂ ਡਟ ਕੇ ਭੱਜਣ ਨੂੰ ਤਿਆਰ ਹੋ ਗਿਆ ਤਾਂ ਕਹਿ ਦਿਓ, ਸਾਰੇ ਕਹਿਣਗੇ ਮੇਰਾ ਸੀ ਪਹਿਲਾਂ ਲੈ ਲਓ।
ਬਿਲਕੁਲ ਜੀ, ਦੇਖੋ ਜਿਹੜੇ ਉਪਰਾਲੇ ਕੀਤੇ ਸ਼ੋਭਦੇ ਤਾਂ ਹੀ ਨੇ, ਉਹ ਸਫਲ ਵੀ ਤਾਂ ਹੀ ਹੁੰਦੇ ਨੇ ਜਦ ਤੱਕ ਉਹਦੀ ਦੀ ਇਕੱਲੀ ਇਕੱਲੀ ਡੈਫੀਨੇਸ਼ਨ ਬੱਚਿਆਂ ਤੱਕ ਨਾ ਪਹੁੰਚਾਈ ਜਾਵੇ ਜਾਂ ਪੰਜਾਬੀ ਪਹੁੰਚਣੀ ਚਾਹੀਦੀ ਹੈ ਬੱਚਿਆਂ ਨੂੰ। ਉਸ ਚੀਜ਼ ਦਾ ਜੋ ਮਹਾਨ ਉਪਰਾਲਾ ਜੇ ਕੀਤਾ, ਜਿਹੜਾ ਵੀ ਦਿਨ ਮਨਾ ਰਹੇ ਆ, ਚਾਹੇ ਗੁਰਪੁਰਬ ਹੈ, ਚਾਹੇ ਕੋਈ ਵੀ ਦਿਨ, ਅੱਜ ਦਾ ਦਿਨ ਲਾ ਲਓ, ਚਾਹੇ ਪੰਚਮ ਪਾਤਸ਼ਾਹ ਦਾ ਸ਼ਹੀਦੀ ਦਾ ਦਿਨ ਲਗਾ ਲਓ, ਉਸ ਦੀ ਪੂਰੀ ਜੋ ਹਿਸਟੋਰੀਕਲ ਬੈਕਗ੍ਰਾਉਂਡ ਹੈ ਉਹ ਸਾਰਾ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ। ਉਹ ਸਾਡੀ ਮਤਲਬ ਕਿ ਜਾਣਕਾਰੀ ਬਣਦੀ ਹੈ। ਤੁਸੀਂ ਵਧਾਈ ਦੇ ਪਾਤਰ ਹੋ ਵੀਰ ਜੀ, ਜਿਹੜਾ ਤੁਸੀਂ ਬੱਚਿਆਂ ਨੂੰ ਇੰਨਾ ਬਹੁਤ ਵਧੀਆ ਉਪਰਾਲੇ ਦੇ ਢੰਗ ਦੇ ਨਾਲ ਕੈਂਪ ਦੇ ਦੌਰਾਨ ਸਿਖਲਾਈ ਦਿੱਤੀ, ਦਮਾਲੇ ਸੋਹਣੇ ਸੋਹਣੇ ਸਜਾਏ, ਤੁਸੀਂ ਸਿਖਾਏ ਨੇ। ਮੈਂ ਤੁਹਾਡੀ ਵੀਡੀਓਜ਼ ਦੇਖਦਾ ਰਹਿੰਦਾ, ਤੁਸੀਂ ਗੱਤਕੇ ਦੀ ਵੀ ਟ੍ਰੇਨਿੰਗ ਦਿੰਦੇ ਹੋ ਔਰ ਬੜਾ ਅੱਛਾ ਲੱਗਦਾ ਕਿ ਜਦੋਂ ਸਾਡੀ ਖਾਲਸਾ ਫੌਜ ਤਿਆਰ ਹੁੰਦੀ ਹੈ ਤਾਂ ਦੇਖਣ ਵਾਲੇ ਦੇ ਵੀ ਉੱਥੇ ਰੂਹ ਕੰਡੇ ਖੜੇ ਹੋ ਜਾਂਦੇ ਨੇ ਵੀ ਨਿੱਕੇ ਨਿੱਕੇ ਜਦੋਂ ਦੋ ਸਿੰਘ ਆਪਸ 'ਚ ਗੱਤਕਾ ਘੁਲਦੇ ਨੇ ਤੇ ਬੜੀ ਖੁਸ਼ੀ ਹੁੰਦੀ ਹੈ। ਸੋ ਚਲੋ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਦੇ ਕੈਂਪ ਦੌਰਾਨ ਤੁਸੀਂ ਕੀ ਕੀ ਸਿੱਖਿਆ। ਹਾਂਜੀ ਬੱਚੇ, ਕੀ ਨਾਮ ਤੁਹਾਡਾ?
ਮੇਰਾ ਨਾਮ ਸਹਿਜਨੀਕ ਕੌਰ ਹੈ।
ਇੱਥੋਂ ਕੈਂਪ ਦੌਰਾਨ ਤੁਸੀਂ ਅਟੈਂਡ ਕੀਤਾ, ਤਿੰਨ ਦਿਨ ਦਾ ਕੈਂਪ ਸੀ?
ਹਾਂਜੀ, ਅ ਮਤਲਬ ਇਹਦੇ ਵਿੱਚ ਦਸਤਾਰ ਦੀ ਸਿਖਲਾਈ, ਜਿਵੇਂ ਅੱਜ ਕੱਲ੍ਹ ਆਹ ਕੈਂਪ ਬਹੁਤ ਘੱਟ ਹੋ ਰਹੇ ਨੇ, ਜਿਵੇਂ ਬੱਚੇ ਛੁੱਟੀਆਂ ਮਨਾਉਣ ਵਾਸਤੇ ਘੁੰਮਣ ਚੱਲ ਜਾਂਦੇ ਨੇ, ਫਨ ਕਰਨ ਵਾਸਤੇ ਜਾਂਦੇ ਨੇ, ਬਟ ਇਹ ਵੀ ਇਤਿਹਾਸ ਜ਼ਰੂਰੀ ਹੈ ਉਹਨਾਂ ਨੂੰ ਦੱਸਣ, ਹੈ ਨਾ।
ਹੂੰ
ਉੱਥੇ ਤਾਂ ਫਨ ਕਰ ਲੈਂਦੇ ਨੇ, ਬਟ ਜਿਹੜਾ ਇਤਿਹਾਸ ਬੱਚੇ ਨਹੀਂ ਜੁੜ ਪਾ ਰਹੇ।
ਇਹ ਜਿਹੜਾ ਕੈਂਪ ਲੱਗਿਆ ਸੀ ਕਿਸ ਸਬੰਧ ਵਿੱਚ ਲਗਾਇਆ ਗਿਆ ਸੀ?
ਇਹ ਅਸੀਂ ਮਤਲਬ ਜਿਹੜੇ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਘੱਲੂਘਾਰਾ ਹੋਇਆ ਸੀ ਉਹਦੇ ਸੰਬੰਧ ਚ ਲਾਇਆ ਸੀ ਕਿ ਬੱਚੇ ਇਤਿਹਾਸ ਨਾਲ ਜੁੜਨ, ਉਹ ਇਤਿਹਾਸ ਨੂੰ ਜਾਣਨ, ਕਿਉਂਕਿ ਅੱਜ ਕੱਲ੍ਹ ਸੰਤ ਜਰਨੈਲ ਭਿੰਡਰਾਂ ਵਾਲਿਆਂ ਨੂੰ ਬਹੁਤ ਜਾਣੇ ਅੱਤਵਾਦੀ ਕਹਿੰਦੇ ਨੇ ਤੇ ਬੱਚਿਆਂ ਦੇ ਮਨ 'ਚ ਵੀ ਉਹੀ ਬਹਿ ਜਾਂਦਾ ਕਿ ਉਹ ਅੱਤਵਾਦੀ ਸੀ, ਬਟ ਉਹਨਾਂ ਨੂੰ ਦੱਸਣ ਲਈ ਕਿ ਕੀ ਹੋਇਆ ਸੀ ਤੇ ਕੀ ਨਹੀਂ ਹੋਇਆ ਸੀ ਉਸ ਟਾਈਮ।
ਹੂੰ ਬਹੁਤ ਅੱਛਾ।
ਹਾਂਜੀ ਬੱਚੇ, ਅੱਜ ਦੇ ਦਿਨ ਕੀ ਹੋਇਆ ਸੀ?
ਅੱਜ ਹੀ ਕੀ ਕਹਿੰਦੇ ਨੇ ਸੰਤ ਭਿੰਡਰਾਂਵਾਲੇ ਨੂੰ ਸ਼ਹੀਦ ਕੀਤਾ ਗਿਆ ਸੀਗਾ ਜੀ ਉੱਥੇ। ਕਹਿੰਦੇ ਨੇ ਬਹੁਤ ਅਮ- ਅਮ- ਹਰਿਮੰਦਰ ਸਾਹਿਬ ਜੀ, ਉੱਥੇ ਬਹੁਤ ਭੈੜਾ ਘੱਲੂਘਾਰਾ ਹੋਇਆ ਸੀ ਹਿੰਦੂ ਸਰਕਾਰ ਵੱਲੋਂ।
ਕਿੱਥੇ? ਤੇ ਹਿੰਦੁਸਤਾਨ ਦੀ ਜਿਹੜੀ ਕੋਝੀ ਹਕੂਮਤ ਸਰਕਾਰ ਸਰਕਾਰ ਸੀ, ਉਸ ਵੱਲੋਂ ਕੀ ਕੀਤਾ ਗਿਆ?
ਉਸ ਵੱਲੋਂ ਹੀ ਅੱਜ ਦੇ ਦਿਨ ਜੀ ਉਹ ਸੰਤ ਸਿੰਘ ਭਿੰਡਰਾਂਵਾਲੇ ਨੂੰ ਸ਼ਹੀਦ ਕੀਤਾ ਗਿਆ ਸੀਗਾ ਜੀ। ਅੱਜ ਦਾ ਬਹੁਤ ਸ਼ਹੀਦੀ ਦਾ ਦਿਨ ਸੀਗਾ ਸਾਡਾ।
ਤੇ ਕੈਂਪ ਤੁਸੀਂ ਅਟੈਂਡ ਕੀਤਾ ਤਿੰਨ ਦਿਨ ਲਗਾਤਾਰ?
ਹਾਂਜੀ।
ਕੀ ਫੀਲ ਹੋਇਆ ਤੁਹਾਨੂੰ ਕੈਂਪ ਅਟੈਂਡ ਕਰਕੇ?
ਕੈਂਪ ਕਾਫੀ ਵਧੀਆ ਕੈਂਪ ਸੀਗਾ। ਸਾਨੂੰ ਇਤਿਹਾਸ ਬਾਰੇ ਦੱਸਿਆ ਗਿਆ, ਦਸਤਾਰਾਂ ਬੰਨ੍ਹਣੀਆਂ ਸਿਖਾਈਆਂ ਗਈਆਂ, ਸ਼ਸਤਰ ਵਿੱਦਿਆ ਦੱਸਿਆ, ਗੁਰਬਾਣੀ ਵੱਲ ਨਾਲ ਜੋੜਿਆ ਗਿਆ ਜੀ।
ਗੁਰਬਾਣੀ ਦੀ ਸੰਥਿਆ ਵੀ ਦਿੱਤੀ ਗਈ?
ਹਾਂਜੀ।
ਤਾਂ ਜਪਜੀ ਸਾਹਿਬ ਦਾ ਪਾਠ ਕੰਠ ਹੈ ਤੁਹਾਨੂੰ?
ਪੂਰਾ ਕੰਠ ਤਾਂ ਨਹੀਂ ਹੈਗਾ ਪਰ ਵਿੱਚ ਵਿੱਚ ਭੁੱਲ ਜਾਂਦੇ ਪਰ।
ਕਰਦੇ ਹੋ?
ਹਾਂਜੀ।
ਬਹੁਤ ਅੱਛੇ। ਹਾਂਜੀ ਸੈਕਟਰੀ ਸਾਹਿਬ ਜੀ, ਆਪ ਜੀ ਦੇ ਜੋ ਗੁਰਦੁਆਰਾ ਸਾਹਿਬ ਵਿਖੇ ਕੈਂਪ ਲਗਾਇਆ ਗਿਆ, ਤੁਹਾਨੂੰ ਕੀ ਲੱਗਦਾ ਕਿ ਹਰ ਗੁਰੂ ਘਰ ਦੇ ਵਿੱਚ ਇਹ ਕੈਂਪ ਲੱਗਣੇ ਚਾਹੀਦੇ ਨੇ?
ਬਿਲਕੁਲ, ਹਰ ਗੁਰੂ ਘਰ ਦੇ ਵਿੱਚ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ, ਜੋ ਵੀ ਸਾਡੇ ਨਾਲ ਵਾਪਰਿਆ ਹੁਣ ਤੱਕ, ਅ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜੋ ਕੁਝ ਸਿੱਖਾਂ ਦੇ ਨਾਲ ਵਿਤਕਰਾ ਕੀਤਾ ਗਿਆ ਹੈ, ਉਹਦੇ ਬਾਰੇ ਦੱਸਣ ਦੀ ਲੋੜ ਹੈ।
ਹੂੰ ਹੂੰ ਬਿਲਕੁਲ।
ਜੋ ਵੀ ਘੱਲੂਘਾਰੇ ਹੋਏ ਨੇ ਜਾਂ ਜੋ ਵੀ ਮਤਲਬ ਅ, ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹਦੇ ਬਾਰੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਬੱਚੇ ਪ੍ਰੇਰ ਕੇ ਬੱਚੇ ਪ੍ਰੇਰਿਤ ਹੋ ਕੇ ਮਤਲਬ ਇਹਨਾਂ ਦੇ ਮਨਾਂ ਦੇ ਵਿੱਚ ਵੀ ਉਹ ਮਤਲਬ ਅਮ, ਅ, ਅੰਦਰ ਗਿਆਨ ਪੈਦਾ ਹੋਵੇ ਤੇ ਉਤਸ਼ਾਹ ਪੈਦਾ ਹੋਵੇ।
ਬਿਲਕੁਲ। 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 ਬਿਲਕੁਲ, ਇਹ ਜਿਹੜੀਆਂ ਮੁਹੱਲੇ ਦੀਆਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀਆਂ ਹੁੰਦੀਆਂ ਨੇ, ਇਹਨਾਂ ਨੂੰ ਉਪਰਾਲੇ ਜ਼ਰੂਰ ਅਕਸਰ ਕਰਨੇ ਚਾਹੀਦੇ ਨੇ, ਕਿਉਂਕਿ ਉਹਨਾਂ ਦੇ ਉਪਰਾਲੇ ਦੇ ਨਾਲ ਜਿਹੜੇ ਆਮ ਜਿਹੜੇ ਬੱਚਿਆਂ ਨੂੰ ਉਹਨੂੰ ਹੌਸਲਾ ਮਿਲਦਾ ਹੈ, ਹੌਸਲਾ ਅਫਜ਼ਾਈ ਮਿਲਦੀ ਹੈ ਵੀ ਹਾਂ ਵੀ ਸਾਡੇ ਪਿੱਛੇ ਸਪੋਰਟ ਖੜੇ ਆ ਬੰਦੇ, ਬਜ਼ੁਰਗ ਸਾਡੇ ਨਾਲ ਖੜੇ ਨੇ, ਅਸੀਂ ਡਟ ਕੇ ਉਸ ਚੀਜ਼ ਦਾ ਪ੍ਰਚਾਰ ਕਰੀਏ, ਉਸ ਚੀਜ਼ ਨੂੰ ਅੱਗੇ ਲੈ ਕੇ ਆਈਏ।
ਬਿਲਕੁਲ ਜੀ, ਬਿਲਕੁਲ। ਹਾਂਜੀ, ਹੋਣੇ ਚਾਹੀਦੇ ਨੇ, ਹੋਣੇ ਚਾਹੀਦੇ ਨੇ।
ਸੋ ਇਦਾਂ ਦੇ ਉਪਰਾਲੇ ਸਾਡੇ ਕੌਮ 'ਚ ਹੋਣੇ ਚਾਹੀਦੇ ਨੇ। ਤੁਸੀਂ ਵਧਾਈ ਦੇ ਪਾਤਰ ਹੋ ਜਿਹੜੀ।
ਅਸੀਂ ਬਕਾਇਦਾ ਤੌਰ ਤੇ ਮਤਲਬ ਮੀਟਿੰਗ ਕਰਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਮਤਲਬ ਕਿ ਬੱਚਿਆਂ ਨੂੰ ਪ੍ਰੇਰਿਤ ਕਰੋ, ਬੱਚਿਆਂ ਨੂੰ ਜਾਣਕਾਰੀ ਦਿਓ, ਬੱਚਿਆਂ ਦੇ ਦਸਤਾਰ ਮੁਕਾਬਲੇ ਕਰਾ ਕੇ ਵੀ ਇਹਨਾਂ ਨੂੰ ਮਤਲਬ ਆ ਪ੍ਰੇਰਨਾ, ਇਹਦੀ ਗੱਤਕਾ ਖੇਡਣ ਦੀ ਪ੍ਰੇਰਨਾ ਬਹੁਤ ਵਧੀਆ ਪ੍ਰੇਰਨਾ ਹੈ ਵੀ ਮਤਲਬ ਇਹ ਉਤਸ਼ਾਹਿਤ ਕਰਦੇ ਨੇ ਬੱਚਿਆਂ ਨੂੰ ਔਰ ਮਤਲਬ ਗੁਰਬਾਣੀ ਸਿਖਾਉਂਦੇ ਤੇ ਗਾ ਕੇ ਵੀ ਸੁਣਾਉਂਦੇ ਨੇ, ਮਤਲਬ ਕਿ ਵਧੀਆ ਉਹ ਨੇ ਸਾਡੇ ਮਤਲਬ ਅਹ ਬਿਕਰਮਜੀਤ ਜੀ, ਬਹੁਤ ਵਧੀਆ।
ਹਾਂਜੀ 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 ਨਹੀਂ, ਬਹੁਤ ਅੱਛੇ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਹਾਂਜੀ ਭਾਈ ਨਰਿੰਦਰ ਸਿੰਘ ਜੀ, ਆਪ ਜੀ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਮਿਸ਼ਨ ਦੌਰਾਨ?
ਦੇਖੋ, ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਇਤਿਹਾਸ ਹੈ, ਆਪ ਜੀ ਸਾਰਿਆਂ ਤੋਂ ਸਰਵਣ ਕੀਤਾ ਹੀ ਹੈ ਵੀ ਕਿ ਅੱਜ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਵੱਲੋਂ ਬਹੁਤ ਵੱਡਾ ਜਿਹੜਾ ਇੱਕ ਘੱਲੂਘਾਰਾ ਸਿੱਖਾਂ ਨੂੰ ਦਬਾਉਣ ਲਈ ਕੀਤਾ ਗਿਆ। ਤਾਂ ਅੱਜ ਇਹ ਸਾਰੇ ਪੂਰੇ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਨਾ ਗੁਰੂ ਨਾਨਕ ਨਾਮ ਨਾਮ ਲੇਵਾ ਸੰਗਤ ਬੈਠੀ ਹੈ, ਉਹਨਾਂ ਨੇ ਇਸ ਘੱਲੂਘਾਰੇ ਦੇ ਇਤਿਹਾਸ ਨੂੰ ਅੱਜ ਮਨਾਇਆ ਹੈ।
ਸਾਡੇ ਇੱਥੇ ਗੁਰਦੁਆਰਾ ਸਾਹਿਬ ਵਿੱਚ ਸਮੁੱਚੀ ਪ੍ਰਬੰਧ- ਪ੍ਰਬੰਧਕ ਕਮੇਟੀ ਵੱਲੋਂ ਰਲ ਮਿਲ ਕੇ ਇੱਕ ਉਪਰਾਲਾ ਕੀਤਾ ਗਿਆ ਕਿ ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਦਾ ਕੈਂਪ ਲਾਇਆ ਜਾਵੇ, ਕਿਉਂਕਿ ਇਹ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਨੇ ਇਹ ਪੰਥ ਦੀਆਂ ਜੜ੍ਹਾਂ ਹਨ। ਜੇ ਸਾਡੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਸਾਡੇ ਜਿਹੜੇ ਦਰਖਤ ਹੈ ਉਹ ਵੀ ਮਜ਼ਬੂਤ ਹੋਣਗੇ। ਅੱਜ ਇਹਨਾਂ ਬੱਚਿਆਂ ਨੂੰ ਦੱਸਣ ਦੀ ਲੋੜ ਹੈ, ਸਿੱਖੀ ਬਾਰੇ ਦੱਸਣ ਦੀ ਲੋੜ ਹੈ। ਜੇ ਇਹ ਛੋਟੇ ਛੋਟੇ ਬੱਚੇ ਅੱਜ ਸਿੱਖੀ ਨਾਲ ਜੁੜ ਜਾਣਗੇ, ਇਹ ਨਸ਼ਿਆਂ ਤੋਂ ਹੋਰ ਰਹਿ- ਕੁਰਹਿਤਾਂ ਤੋਂ ਬਚ ਕੇ ਰਹਿਣਗੇ ਤੇ ਸਿੱਖੀ ਦੀ ਚੜ੍ਹਦੀ ਕਲਾ ਹੋਵੇਗੀ। ਔਰ ਪੰਥ ਨੂੰ ਵੀ ਚਾਹੀਦਾ ਹੈ ਕਿ ਵੱਧ ਤੋਂ ਵੱਧ ਜਿੱਥੇ ਵੀ ਗੁਰਦੁਆਰਾ ਸਾਹਿਬ ਹਨ, ਜਿੱਥੇ ਜਿੱਥੇ ਵੀ ਕੋਈ ਸੰਸਥਾਵਾਂ ਕੰਮ ਕਰ ਰਹੀਆਂ ਨੇ, ਛੋਟੇ ਛੋਟੇ ਬੱਚਿਆਂ ਦਾ ਇਹੋ ਜਿਹੇ ਕੈਂਪ ਜਿਹੜੇ ਜ਼ਰੂਰ ਆਰਗੇਨਾਈਜ਼ ਕੀਤੇ ਜਾਣ, ਤਾਂ ਜੋ ਸਿੱਖੀ ਬਾਰੇ ਸਾਰਾ ਇਤਿਹਾਸ ਬਾਰੇ, ਜਿਹੜਾ ਘੱਲੂਘਾਰੇ ਦਾ ਇਤਿਹਾਸ ਹੈ ਉਹ ਬੱਚਿਆਂ ਨੂੰ ਪਤਾ ਹੋਵੇ, ਕਿਉਂਕਿ ਅਸੀਂ ਕੌਮ ਦਾ ਜਿਹੜਾ ਪੈਸਾ ਹੈ ਉਹ ਸਹੀ ਥਾਂ ਤੇ ਲਾ ਸਕੀਏ।
ਹਾਂਜੀ,
ਇਹ ਸਾਡੀ ਜਿਹੜੀ ਪਨੀਰੀ ਹੈ, ਇਹ ਸਾਡੀ ਆਉਣ ਵਾਲੀ ਜਿਹੜੀ ਅਹ, ਕੌਮ ਦਾ ਆਪਾਂ ਇਹ ਕਹਿ ਸਕਦੇ ਹਾਂ ਭਵਿੱਖ ਹੈ, ਤੇ ਇਹਨੂੰ ਸਾਂਭਣਾ ਬਹੁਤ ਜ਼ਰੂਰੀ ਹੈ।
ਬਿਲਕੁਲ।
ਤੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਇਹੀ ਬੇਨਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਅ, ਪਾਸੇ ਉਪਰਾਲੇ ਕੀਤੇ ਜਾਣ। ਲੰਗਰ ਅਸੀਂ ਬਹੁਤ ਲਾ ਲਏ, ਲੰਗਰਾਂ ਤੇ ਅਸੀਂ ਬੜਾ ਕੁਛ ਖਰਚ ਕਰ ਚੁੱਕੇ ਹਾਂ, ਪਰ ਜਿਹੜਾ ਅਸੀਂ ਅ, ਇਤਿਹਾਸ ਦਾ ਲੰਗਰ ਹੈ ਉਹ ਤੋਂ ਅਸੀਂ ਵਾਂਝੇ ਹਾਂ।
ਬਿਲਕੁਲ, ਹਾਂਜੀ,
ਕਿਰਪਾ ਕਰਕੇ ਇੱਧਰ ਵੀ ਧਿਆਨ ਦਿੱਤਾ ਜਾਵੇ।
ਧੰਨਵਾਦ ਜੀ। ਭਾਈ ਸਾਹਿਬ ਜੀ, ਤੁਹਾਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਕੈਂਪ ਤਿੰਨ ਦਿਨ ਦੀ ਜਗ੍ਹਾ ਕਿੰਨੇ ਕੁ ਦਿਨ ਲੱਗਣਾ ਚਾਹੀਦਾ?
ਦੇਖੋ ਜੀ, ਜਿਹੜੀ ਪਹਿਲੀ ਗੱਲ ਤਾਂ ਸਭ ਨਾਲੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਇਹ ਜਿਹੜਾ ਕੈਂਪ ਹੈ ਜੀ, ਇਹ ਅਸੀਂ ਇਤਿਹਾਸ ਨੂੰ ਯਾਦ ਕਰਨ ਵਾਸਤੇ ਛੇ ਜੂਨ ਨੂੰ ਜਗ੍ਹਾ ਜਗ੍ਹਾ ਤੇ ਇਹ ਵੀ ਮਨਾਉਣਾ ਚਾਹੀਦਾ।
ਹੂੰ ਬਿਲਕੁਲ।
ਇਸ ਤੋਂ ਵੀ ਸਾਨੂੰ ਸਿੱਖਿਆ ਮਿਲਦੀ ਹੈ, ਤਾਂ ਕਰਕੇ ਅਸੀਂ ਰੋਜ਼ਾਨਾ ਹੀ ਇਸ ਨੂੰ ਯਾਦ ਕਰੀਏ। ਇਤਿਹਾਸ ਅੱਜ ਇਹ ਨਹੀਂ ਹੁੰਦਾ ਕਿ ਅਸੀਂ ਅੱਜ ਯਾਦ ਕਰ ਲਿਆ ਤੇ ਅਸੀਂ ਕੱਲ੍ਹ ਨੂੰ ਅਸੀਂ ਇਸ ਨੂੰ ਜਾਂ ਭੁੱਲ ਜਾਈਏ। ਪਰ ਬਾਬਾ ਜੀ ਨੇ ਇਤਿਹਾਸ ਇਹ ਰਚਿਆ, ਸਿੰਘਾਂ ਨੇ ਇਹ ਇਹ ਜਿਹੜਾ ਸੀ ਇਤਿਹਾਸ ਇਹ ਰਚਿਆ, ਪਰ ਇਹਦੇ ਪਿੱਛੇ ਜਿਹੜੀ ਸ਼ਕਤੀ ਸੀ ਉਹ ਕਿਹੜੀ ਕੰਮ ਕਰਦੀ ਸੀ?
ਬਿਲਕੁਲ।
ਉਹ ਸ਼ਕਤੀ ਸੀ ਨਾਮ ਦੀ ਸ਼ਕਤੀ, ਗੁਰਬਾਣੀ ਦੀ ਸ਼ਕਤੀ ਜੀ। ਬਾਬਾ ਜੀ ਦਾ ਜਿਹੜਾ ਜੀਵਨ ਸੀ ਜੀ, ਬਚਪਨ ਤੋਂ ਹੀ ਪੌਣੇ ਕੁ ਪੰਜ ਸਾਲ ਦੀ ਉਮਰ ਵਿੱਚ ਉਹਨਾਂ ਨੇ ਅੰਮ੍ਰਿਤ ਛਕ ਲਿਆ ਸੀ ਜੀ।
ਹੂੰ
ਆਪਣੇ ਮਾਤਾ ਪਿਤਾ ਦੇ ਉਹ ਸਭ ਤੋਂ ਛੋਟੇ ਪੁੱਤਰ ਸੀ, ਸੱਤਵੇਂ ਪੁੱਤਰ ਸੀ ਜੀ।
ਹੂੰ
ਤੇ ਬਾਬਾ ਜੀ ਨੇ ਜਪਜੀ ਸਾਹਿਬ ਦੇ ਅਥਾਹ ਪਾਠ ਕੀਤੇ ਜੀ। ਪਹਿਲਾਂ ਪੱਚੀ ਪੱਚੀ ਪਾਠ ਵੀ ਕਰਦੇ ਰਹੇ, ਫਿਰ ਇਕਵੰਜਾ ਪਾਠ ਤੇ ਆ ਗਏ, ਫਿਰ ਸੌ ਪਾਠ ਵੀ ਕਰਦੇ ਰਹੇ। ਉਹਨਾਂ ਦੇ ਪਿੱਛੇ ਨਾ ਡੋਲਣ ਦਾ ਸਭ ਤੋਂ ਵੱਡਾ ਕਾਰਨ ਉਹਨਾਂ ਦੀ ਭਗਤੀ ਸੀ।
ਹੂੰ
ਭਗਤੀ ਕਰਕੇ ਹੀ ਪਹਿਲਾਂ ਭਗਤੀ ਭਗਤੀ ਹੋਏਗੀ ਫਿਰ ਸ਼ਕਤੀ ਆਏਗੀ ਜੀ।
ਬਿਲਕੁਲ।
ਭਗਤੀ ਸਾਡੀ ਨੀਂਹ ਹੈ, ਭਗਤੀ ਪੱਲੇ ਨਹੀਂ ਹੋਏਗੀ ਜੀ ਸਾਡੇ। ਸਿੱਖ ਹੋਏਗਾ ਉਹ ਗੁਰੂ ਕੋ ਜਪਜੀ ਕੰਠ ਨ ਕੀਨ, ਤੰਦੁਲ ਬਿਨ ਤੁਖ ਕਾਮ ਕਿਹੇ ਤੈਸੇ ਸਿੱਖ ਕੋ ਚੀਨ।
ਵਾਹ।
ਭਾਈ ਸਾਹਿਬ ਭਾਈ ਆਪਣਾ ਇਹ ਇਹ ਭਾਈ ਸੰਤੋਖ ਸਿੰਘ ਜੀ ਦੱਸਦੇ ਨੇ, ਬਚਨ ਤਾਂ ਸਤਿਗੁਰਾਂ ਦੇ ਹੁੰਦੇ ਨੇ, ਜਾਣੀ ਰਸਨਾ ਉਹਨਾਂ ਦੀ ਰਾਹੀਂ ਆ ਰਹੇ ਨੇ।
ਹਾਂਜੀ, ਬਿਲਕੁਲ।
ਤੇ ਜਿਹੜਾ ਉਹ ਸਿੱਖ ਦੇ ਜਪਜੀ ਸਾਹਿਬ ਦਾ ਪਾਠ ਹੀ ਕੰਠ ਨਹੀਂ ਹੈ, ਉਹ ਸਿੱਖ ਕਾਹਦਾ? ਉਹ ਤਾਂ ਤੰਦਲ ਜਿਵੇਂ ਤੁਖ ਦੇ ਤੋਂ ਬਿਨਾਂ ਖਾਲੀ ਹੋਵੇ ਜਿਵੇਂ, ਤਾਂ ਉਹ ਇਸ ਤਰ੍ਹਾਂ ਦਾ ਫੋਕਾ ਸੀ।
ਠੀਕ ਹੈ, ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਬੱਚਿਆਂ ਦਾ ਥੋੜਾ ਲੈ ਲਈਏ।
ਬੱਚਿਓ, ਅ, ਜਪਜੀ ਸਾਹਿਬ ਦਾ ਪਾਠ ਕਿੰਨੇ ਕੁ ਨੂੰ ਯਾਦ ਆ?
ਹਲੋ ਇਧਰ।
ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਹਾਂਜੀ, ਤੁਸੀਂ ਸੁਣਾਓਗੇ? ਥਾਪਿਆ ਨਾ ਜਾਏ,
ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਇ, ਜਿਨ ਸੇ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ। ਗਾਵੀਏ ਸੁਣੀਐ ਮਨ ਰਖੀਐ ਭਾਉ, ਦੁਖ ਪਰ ਦੁਖ।
ਚਲੋ ਅ- ਅੱਜ ਦਾ ਦਿਨ ਦੱਸੋ, ਅੱਜ ਕਿਹਨਾਂ ਦੀ ਸ਼ਹੀਦੀ ਹੋਈ ਸੀ? ਇਸ ਸਾਡੇ ਕਿਹੜੇ ਆਗੂ ਦੀ ਸ਼ਹੀਦੀ ਹੋਈ ਸੀ ਅੱਜ ਦੇ ਦਿਨ? ਬੋਲ ਦੋ, ਬੋਲੋ।
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ।
ਬੱਚੇ ਨਰਵਸ ਹੋਏ।
ਭਾਈ ਸਾਹਿਬ ਜੀ, ਆਪ ਜੀ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਮੈਂ ਧੰਨਵਾਦ ਕਰਾਂਗਾ ਸ- ਪ੍ਰਬੰਧਕ ਕਮੇਟੀ ਦਾ, ਵੀਰ ਵਿਕਰਮਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਵੀ ਮਾਣ ਬਖਸ਼ਿਆ ਅੱਜ ਇਸ ਪ੍ਰੋਗਰਾਮ ਦੇ ਵਿੱਚ ਬੁਲਾ ਕੇ, ਤੇ ਇੱਥੋਂ ਦਾ ਪ੍ਰਬੰਧ ਜਿਹੜਾ ਦੇਖ ਕੇ ਬੜੀ ਖੁਸ਼ੀ ਹੋਈ ਕਿ ਬੱਚਿਆਂ ਨੂੰ ਇਸ ਤਰੀਕੇ ਨਾਲ ਸਿੱਖੀ ਨਾਲ ਜੋੜ ਰਹੇ ਨੇ। ਇਹਨਾਂ ਚੀਜ਼ਾਂ ਦੀ ਲੋੜ ਹੈ। ਸੋ ਸਾਰੇ ਵੀਰ ਵਧਾਈ ਦੇ ਪਾਤਰ ਨੇ ਤੇ ਅਰਦਾਸ ਕਰਾਂਗੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਕਿ ਇਸੇ ਤਰ੍ਹਾਂ ਹੀ ਇਹ ਵੀਰ ਲੱਗੇ ਰਹਿਣ ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਕਿਉਂਕਿ ਅੱਗੋਂ ਸਾਡੇ ਇਹਨਾਂ ਬੱਚਿਆਂ ਨੇ ਆਪਣੀ ਕੌਮ ਨੂੰ ਸੰਭਾਲਣਾ ਹੈ ਤੇ ਜੇ ਇਹਨਾਂ ਨੂੰ ਅੱਜ ਅਸੀਂ ਸੰਭਾਲ ਲਾਂਗੇ ਤੇ ਸਾਡਾ ਫਿਊਚਰ ਹੈ ਜਿਹੜਾ ਉਹ ਸਾਂਭਿਆ ਜਾਏਗਾ। ਸੋ ਮੈਂ ਇਸ ਵੀਡੀਓ ਦੇ ਮਾਧਿਅਮ ਜ- ਰਾਹੀਂ ਮਹੱਲੇ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਾਂਗਾ ਕਿ ਵੀਰ ਜੀ ਨੇ ਇੱਕ ਥੋੜਾ ਜਿਹਾ ਗਿਲਾ ਵੀ ਜ਼ਾਹਿਰ ਕੀਤਾ ਫੇਸਬੁੱਕ ਦੇ ਉੱਤੇ। ਮੈਂ ਅੱਜ ਸਵੇਰੇ ਦੇਖ ਰਿਹਾ ਸੀ ਇਹਨਾਂ ਦੀ ਪੋਸਟ ਕਿ ਇੰਨਾ ਹੁੰਗਾਰਾ ਨਹੀਂ ਮਿਲਿਆ ਇੱਥੋਂ ਦੇ ਮਹੱਲੇ ਦੇ ਸਾਨੂੰ, ਪ੍ਰਬੰਧਕਾਂ ਵੱਲੋਂ ਤਾਂ ਪੂਰਾ ਮਿਲਿਆ ਪਰ ਸੰਗਤਾਂ ਵੱਲੋਂ ਨਹੀਂ ਮਿਲਿਆ। ਤੇ ਜੇ ਇਹ ਵੀਡੀਓ ਸਾਰਿਆਂ ਨੂੰ ਬੇਨਤੀ ਹੈ ਵੀ ਪਹੁੰਚਾ ਦਿਓ ਸਾਰਿਆਂ ਦੇ ਘਰਾਂ ਤੱਕ, ਵੀ ਸੁਣ ਲੈਣ ਜ਼ਰੂਰ ਕਿ ਇਹ ਉਪਰਾਲੇ ਕਰਨੇ ਕੋਈ ਸੌਖੇ ਨਹੀਂ ਸੰਗਤ ਜੀ। ਤੁਹਾਡੇ ਬੱਚਿਆਂ ਵਾਸਤੇ ਹੀ ਉਪਰਾਲੇ ਕਰ ਰਹੇ ਨੇ ਸਾਡੇ ਵੀਰ ਕਿ ਆਪਣੇ ਬੱਚਿਆਂ ਨੂੰ ਆਪਣੀ ਕੌਮ ਦੇ ਨਾਲ, ਆਪਣੀ ਸਿੱਖੀ ਦੇ ਨਾਲ ਜੋੜਿਆ ਜਾ ਸਕੇ। ਸੋ ਤੁਹਾਡੇ ਸਾਥ ਦੀ ਬਹੁਤ ਲੋੜ ਹੁੰਦੀ ਹੈ। ਜਿਵੇਂ ਕਿ ਵੀਰ ਜੀ ਦੱਸ ਰਹੇ ਸੀ, ਜੇ ਭੰਗੜੇ ਦੀ ਕਲਾਸ ਲਾ ਦਈਏ ਤਾਂ ਫਿਰ ਸਾਰਾ ਮਹੱਲਾ ਇਕੱਠਾ ਹੋ ਜਾਣਾ ਇੱਥੇ, ਤੇ ਬੜਾ ਦੁੱਖ ਹੁੰਦਾ ਵੀ ਬੱਚਿਆਂ ਨੂੰ ਗੁਰਮਤਿ ਦੀ ਕਲਾਸਾਂ ਤੋਂ ਤੋੜ ਕੇ ਮਾਪੇ ਕਹਿੰਦੇ ਨੇ ਜੀ ਉਹ ਭੰਗੜੇ ਦੀ ਕਲਾਸ ਤੇ ਜਾਣ ਲੱਗ ਗਿਆ ਜੀ। ਉਦੋਂ ਬੜਾ ਦੁੱਖ ਹੁੰਦਾ ਵੀ ਸਾਡਾ ਫਿਊਚਰ ਇਹਨਾਂ ਬੱਚਿਆਂ ਨੇ ਸੰਭਾਲਣਾ ਹੈ, ਤੇ ਜੇ ਅੱਜ ਸਾਡੀਆਂ ਪ੍ਰਬੰਧਕ ਕਮੇਟੀਆਂ, ਸਾਡੇ ਵੀਰ ਨੌਜਵਾਨ ਇਹ ਉਪਰਾਲਾ ਕਰ ਰਹੇ ਨੇ ਤੇ ਆਪਾਂ ਅੱਗੇ ਹੋ ਕੇ ਇਹਨਾਂ ਦਾ ਸਾਥ ਦਈਏ, ਆਪਣੇ ਬੱਚਿਆਂ ਨੂੰ ਇਹਨਾਂ ਕਲਾਸਾਂ ਦੇ ਵਿੱਚ ਭੇਜੀਏ ਤਾਂ ਕਿ ਸਿੱਖੀ ਦੇ ਨਾਲ ਜੁੜ ਸਕਣ। ਸੋ Khalsa Prachar Mission ਪਟਿਆਲਾ ਵੱਲੋਂ ਆਪ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ ਜੀ। Khalsa Prachar Mission YouTube channel ਤੇ ਇਹ ਸਾਰੀ ਕਵਰੇਜ ਹੈ ਜਿਹੜੀ ਆਪ ਜੀ ਤੱਕ ਪਹੁੰਚ ਜਾਏਗੀ। ਸੋ ਜਰੂਰ ਸਾਰਿਆਂ ਤੱਕ ਪਹੁੰਚਾ ਦਿਓ ਤਾਂ ਕਿ ਇਹ ਮੈਸੇਜ ਹੈ ਜਿਹੜਾ ਸਾਰਿਆਂ ਤੱਕ ਪਹੁੰਚ ਸਕੇ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਦੇਖਿਆ ਸੰਗਤ ਜੀ ਤੁਸੀਂ, ਆਪ ਜੀ ਨੇ ਕਿਸ ਤਰ੍ਹਾਂ ਅ, ਭਾਈ ਵਿਕਰਮਜੀਤ ਸਿੰਘ ਜੀ ਤੇ ਭਾਈ ਬਲਜਿੰਦਰ ਸਿੰਘ ਜੀ ਨੇ ਉਪਰਾਲਾ ਕੀਤਾ ਤੇ ਬੱਚਿਆਂ ਨੂੰ ਗੁਰਬਾਣੀ ਨਾਲ, ਬਾਣੇ ਨਾਲ ਜੋੜਿਆ ਤੇ ਬਹੁਤ ਵਧੀਆ ਉਪਰਾਲਾ ਕੀਤਾ। ਸੋ ਭਾਈ ਸਾਹਿਬ ਜੀ ਚੜ੍ਹਦੀ ਕਲਾ ਵਾਸਤੇ ਇੱਕ ਗੱਜ ਕੇ ਜੈਕਾਰਾ ਛੱਡ ਦਿਓ, ਬੋਲੇ ਸੋ ਨਿਹਾਲ। ਸੋ ਇੱਥੇ ਹੀ ਆਪ ਜੀ ਤੋਂ ਆਗਿਆ ਮੰਗਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।